ਜਿਹਦੇ ਬਾਈ ਗੋਡੇ ਗਿੱਟੇ ਦੁਖਦੇ ਨੇ, ਆਹ ਭੈਣ ਨਾਲ ਕਰ ਲਿਓ ਕੰਟੈਕਟ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਕਿੰਨੇ ਦਿਨਾਂ 'ਚ ਹਟਾ ਦੋਗੇ ਭੈਣੇ?
ਵੀਰੇ, ਹਫਤੇ ਦੇ ਵਿੱਚ ਵਿੱਚ ਰਿਜ਼ਲਟ ਆ ਜਾਂਦਾ ਉਹਦਾ।
ਉਹ ਇੰਨਾ ਹੈ ਨਾ ਹਰਖ ਵਧਾਈ ਜਾਂਦੇ ਹੋ, ਨਾਲੇ ਗੁੱਸਾ ਆਈ ਜਾਂਦਾ ਤੁਹਾਨੂੰ, ਬੀਪੀ ਵਧੀ ਜਾਂਦਾ।
ਗੁੱਸਾ ਵੀ ਆਉਂਦਾ ਸੀ?
ਗੁੱਸਾ ਵਾਧੂ ਆਉਂਦਾ।
ਫਿਰ ਘਰੇ ਲੜਦੇ ਵੀ ਹੋਵੋਗੇ?
ਵਾਧੂ, ਘਰ ਵਾਧੂ ਲੜ ਲੜੀਏ ਤਾਂ ਵਾਧੂ ਹੋ ਜਾਂਦਾ।
ਹੁਣ ਲੜਾਈ ਵੀ ਮੁੱਕ ਗਈ?
ਨਾ, ਹੁਣ ਤਾਂ ਸ਼ਾਂਤੀ ਆ।
ਮੈਂ ਬਾਈ ਆਹ ਕੁੜੀ ਨੂੰ 6 ਮਹੀਨੇ ਪਹਿਲਾਂ ਮਿਲਿਆ ਸੀ ਤੇ ਮੈਂ ਅੱਜ ਇਹਨੂੰ ਆ ਕੇ ਪੁੱਛੀ ਆ, ਮੈਂ ਭੈਣੇ ਗੁਰਪ੍ਰੀਤ ਕਿੱਥੇ ਆ, ਭੈਣੇ ਗੁਰਪ੍ਰੀਤ ਕਿੱਥੇ ਆ? ਇਹ ਕਹਿੰਦੀ ਹਾਂ ਵੀਰੇ ਦੱਸ, ਮੈਂ ਹੀ ਗੁਰਪ੍ਰੀਤ ਆ। 6 ਮਹੀਨੇ ਪਹਿਲਾਂ ਵਾਲੀ ਗੁਰਪ੍ਰੀਤ ਵੇਖ ਲਓ ਤੁਸੀਂ ਤੇ ਅੱਜ ਵਾਲੀ ਗੁਰਪ੍ਰੀਤ ਵੇਖ ਲਓ। ਭੈਣੇ, ਕਿਵੇਂ ਇੰਨਾ ਭਾਰ ਘਟਾ ਲਿਆ?
ਵੀਰੇ, ਮੈਂ 3 ਮਹੀਨੇ ਦੇ ਵਿੱਚ ਆਪਣਾ 23 ਕਿਲੋ ਵਜਨ ਘਟਾਇਆ ਹੈ।
23 ਕਿਲੋ ਦਾ ਬਹੁਤ ਹੁੰਦਾ ਗਾ।
23 ਕਿਲੋ ਬਹੁਤ ਇਹ ਹੁੰਦਾ ਵੀਰੇ, ਮੇਰੇ ਲਈ ਤਾਂ ਬਹੁਤ ਜ਼ਿਆਦਾ ਸੀਗਾ।
ਅੱਛਾ, ਫਿਰ ਕਮਜ਼ੋਰੀ ਵਗੈਰਾ ਨਹੀਂ ਆਈ?
ਬਹੁਤ। ਨਾ ਨਾ ਵੀਰੇ, ਜਮਾ ਵੀ ਨਹੀਂ ਆਉਂਦੀ ਹੈਗੀ, ਬਿਲਕੁਲ ਨਹੀਂ।
ਕਾਹਦੇ ਨਾਲ ਘਟਾਇਆ ਇੰਨਾ ਭਾਰ?
ਇਹ ਵੀਰੇ ਆਪਾਂ 40% ਨਿਊਟ੍ਰੀਸ਼ਨ ਦਿੰਨੇ ਆ, 60% ਆਪਾਂ ਹੋਮਮੇਡ ਡਾਈਟ ਦਿੰਨੇ ਆ।
ਤੁਸੀਂ ਤਾਂ ਭਾਰ ਘਟਾ ਲਿਆ, ਜੇ ਕਿਸੇ ਨੇ ਹੋਰ ਘਟਾਉਣਾ ਹੋਵੇ ਘਟਾ ਦੋਗੇ?
ਹਾਂ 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 ਵੀਰੇ, ਆਹ ਦੇਖ ਸਾਰੇ ਬੈਠੇ ਨੇ ਮੇਰੇ ਕੋਲ, ਕਿਸੇ ਨੇ ਘਟਾਇਆ, ਕੋਈ ਘਟਾਉਣ ਆਇਆ ਏ।
ਅੱਛਾ, ਇਹ ਭਾਰ ਘਟਾਉਣ ਵਾਲੀ ਨੇ ਸਾਰੇ?
ਹਾਂਜੀ ਹਾਂਜੀ, ਪੁੱਛ ਲਓ।
ਪੁੱਛੀ ਆਪਾਂ ਸਾਰਿਆਂ ਨੂੰ। ਤੁਸੀਂ ਭੈਣੇ ਬਾਹਲਾ ਭਾਰ ਘਟਾਇਆ। ਪੁਰਾਣੀ ਤਸਵੀਰ ਵੇਖੋ ਪਹਿਲਾਂ ਤਾਂ ਭੈਣ ਦੀ, ਖੜੇ ਹੋ ਜਾਓ, ਤੇ ਅੱਜ ਵਾਲੀ ਲੁੱਕ ਵੇਖੋ। ਕਿੰਨੇ ਟਾਈਮ 'ਚ ਭਾਰ ਘਟਾ ਲਿਆ?
ਮੈਂ ਜੀ 2.5 ਮਹੀਨੇ ਦੇ ਵਿੱਚ 27 ਕਿਲੋ।
ਨਾਲੇ ਕਹਿੰਦੇ ਇਹਦੇ ਕੋਈ ਸਾਈਡ ਨੁਕਸਾਨ ਨੇ?
ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ।
ਬਿਲਕੁਲ ਵੀ ਨਹੀਂ?
ਸਾਈਡ ਇਫੈਕਟ ਪਹਿਲਾਂ ਸੀਗਾ, ਹੁਣ ਤਾਂ ਨਹੀਂ ਹੈਗਾ ਕੋਈ ਸਾਈਡ ਇਫੈਕਟ ਬਾਅਦ ਵਿੱਚ ਜੀ।
ਅੱਛਾ, ਪਹਿਲਾਂ ਕੀ ਸੀ?
ਬਿਲਕੁਲ ਨਾਰਮਲ ਆ ਜੀ। ਪਹਿਲਾਂ ਜ਼ਿਆਦਾ, ਪਹਿਲਾਂ ਸਾਹ ਚੜ੍ਹਦਾ ਸੀਗਾ, ਮੋਟਾਪਾ ਇੰਨਾ ਸੀਗਾ ਜੀ।
ਮੋਟਾਪਾ ਹੀ ਦੱਬੀ ਫਿਰਦਾ ਸੀ।
ਹਾਂਜੀ, ਮੋਟਾਪੇ ਨਾਲ ਬੀਪੀ, ਮੋਟਾਪਾ ਜਦੋਂ ਹੋਣਾ, ਨਾ ਤੁਰ ਹੁੰਦਾ ਨਾ ਬੈਠ ਹੁੰਦਾ ਹੈ ਨਾ, ਕਿੰਨਾ ਔਖਾ ਹੋ ਜਾਂਦੇ। ਹੁਣ ਨਾਰਮਲ ਆ ਜੀ।
ਵਿੱਚ ਹੀ ਕਹੀ ਜਾਂਦੇ ਆ, ਕਮੈਂਟ ਜੇ ਕਰਦੇ ਹੁੰਦੇ ਆ, ਕਹਿੰਦੇ ਜਿੰਨਾ ਕੁ ਚਿਰ ਤਾਂ ਨਿਊਟ੍ਰੀਸ਼ਨ ਜਾਂ ਖਾਈ ਜਾਓ ਓਨਾ ਟਾਈਮ ਦਾ ਭਾਰ ਘਟਦਾ, ਉਦੋਂ ਬਾਅਦ ਤਾਂ ਦੁੱਗਣਾ ਤੇਜ਼ੀ ਨਾਲ ਵੱਧਦਾ।
ਮੈਨੂੰ 1.5 ਸਾਲ ਹੋਇਆ ਛੱਡੇ ਨੂੰ, ਮੈਂ ਨਾਰਮਲ ਆ, ਮੈਂ ਠੀਕ ਆ, ਦੇਖੋ ਖੜੀ ਆ ਤੁਹਾਡੇ ਸਾਹਮਣੇ ਖੜੀ ਆ।
ਬਾਈ ਆਹ ਵੇਖ ਲਓ, ਆਹ ਭੈਣ ਕਹਿੰਦੀ ਮੈਂ 1.5 ਸਾਲ ਪਹਿਲਾਂ ਵਰਤ ਕੇ ਛੱਡ ਚੁੱਕੀ ਆ ਤੇ ਭਾਰ ਮੇਰਾ ਉੱਥੇ ਹੀ ਖੜਾ ਜਿੱਥੇ ਮੈਂ ਰੱਖ ਲਿਆ। ਕਿੰਨਾ ਭਾਰ ਆ ਹੁਣ?
ਹਾਂਜੀ, ਹੁਣ ਮੇਰਾ ਜੀ ਹੈਗਾ 60 ਕਿਲੋ ਆ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਮੋਟੇ ਨੇ?
ਉਹ ਮੇਰਾ ਉਹੀ ਮੈਸੇਜ ਆ ਵੀ ਮੋਟਾਪਾ ਘਟਾਓ ਤੇ ਤੰਦਰੁਸਤ ਸਿਹਤ ਪਾਓ। ਕਿਉਂ ਇੰਨਾ ਹੈ ਨਾ ਹਰਖ ਵਧਾਈ ਜਾਂਦੇ ਹੋ, ਨਾਲੇ ਗੁੱਸਾ ਆਈ ਜਾਂਦਾ ਤੁਹਾਨੂੰ, ਬੀਪੀ ਵਧੀ ਜਾਂਦਾ।
ਗੁੱਸਾ ਵੀ ਆਉਂਦਾ ਸੀ?
ਗੁੱਸਾ ਵਾਧੂ ਆਉਂਦਾ।
ਫਿਰ ਘਰੇ ਲੜਦੇ ਵੀ ਹੋਵੋਗੇ?
ਵਾਧੂ, ਘਰ ਵਾਧੂ ਲੜ ਲੜੀਏ ਤਾਂ ਵਾਧੂ ਹੋ ਜਾਂਦਾ।
ਹੁਣ ਲੜਾਈ ਵੀ ਮੁੱਕ ਗਈ?
ਨਾ, ਹੁਣ ਤਾਂ ਸ਼ਾਂਤੀ ਆ ਬਾਈ ਜੀ ਹੁਣ।
ਬਾਈ ਮੋਟਾਪਾ ਘਟਾਉਣ ਦੇ ਨਾਲ ਨਾਲ ਲੜਾਈ ਵੀ ਮੁੱਕਦੀ ਆ।
ਹਾਂਜੀ।
ਬਾਕੀ ਆਹ ਭੈਣਾਂ ਨੇ ਭਾਰ ਘਟਾਇਆ ਹੈਗਾ। ਤੁਸੀਂ ਭੈਣੇ ਕਿੰਨਾ ਭਾਰ ਘਟਾਇਆ?
ਮੇਰਾ 71 ਕਿੱਲੋ ਸੀਗਾ।
71 ਕਿਲੋ।
ਹਾਂਜੀ।
ਹੁਣ ਕਿੰਨਾ?
ਮੇਰਾ ਹੁਣ 66 ਕਿੱਲੋ ਹੋ ਗਿਆ।
ਕਿੰਨੇ ਕੁ ਟਾਈਮ 'ਚ ਘਟਾ ਲਿਆ?
ਇਹ ਇੱਕ ਮੰਥ ਦੇ ਵਿੱਚ ਮੈਂ ਘਟਾਇਆ।
ਚਲੋ ਵਧੀਆ ਗੱਲ ਆ।
ਹਾਂਜੀ।
ਤੁਸੀਂ ਭੈਣੇ ਕਿੰਨਾ ਭਾਰ ਘਟਾਇਆ?
ਮੈਂ ਤਾਂ ਘਟਾਉਣਾ ਹੈ ਜੀ ਹੁਣ।
ਅੱਛਾ, ਪਹਿਲਾ ਦਿਨ ਅੱਜ।
ਹਾਂਜੀ, ਪਹਿਲਾਂ।
ਬਾਈ ਆਹ ਵੇਖ ਲਓ ਭੈਣ ਨੂੰ, ਤੇ 1-2 ਮਹੀਨੇ ਬਾਅਦ ਵੀ ਤੁਹਾਨੂੰ ਦਿਖਾਵਾਂਗੇ। ਹੁਣ ਨੋਟ ਕਰ ਲਓ, ਕਿੰਨਾ ਭਾਰ ਹੈਗਾ?
ਮੇਰਾ 78 ਹੈ ਜੀ।
ਤੇ ਕਿੰਨਾ ਘਟਾਉਣਾ ਹੈਗਾ?
ਵੀਰੇ, ਇਹਨਾਂ ਦਾ ਆਪਾਂ 60 ਕਿਲੋ ਤੇ ਲਿਆਣਾ ਹੈ।
60 ਕਿਲੋ ਤੇ ਹੋਣਾ ਹੈਗਾ।
ਹਾਂ ਹਾਂ।
ਚਲੋ ਵਧੀਆ ਗੱਲ ਆ। ਜਿਹੜੇ ਇੱਧਰ ਬਾਈ ਹੋਰੀ ਬੈਠੇ, ਇਹਨਾਂ ਨੇ ਭਾਰ ਘਟਾਇਆ?
ਹਾਂ ਵੀਰੇ, ਇਹਨਾਂ ਨੇ ਜੁਆਇੰਟ ਕੇਅਰ ਲਏ ਹੈ ਮਾਤਾ ਜੀ ਨੇ, ਆ ਵੀਰੇ ਨੇ 10 ਕਿਲੋ ਵਜਨ ਘਟਾਇਆ ਹੈ।
ਚਲੋ ਪੁੱਛਦੇ ਆਪਾਂ ਇਹਨਾਂ ਦੀ ਪੁੱਛਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ।
ਤੁਸੀਂ ਕਿੰਨਾ ਭਾਰ ਘਟਾ ਲਿਆ ਜੀ?
ਮੈਂ ਤਾਂ ਬੇਟੇ ਜੁਆਇੰਟ ਕੇਅਰ ਲਿਆ।
ਉਹਦੇ ਨਾਲ ਕੀ ਫਰਕ ਪਿਆ ਜੀ?
ਠੀਕ ਹੈ ਬੇਟੇ, ਜੋੜਾਂ ਗੋਡੇ ਬਹੁਤ ਦੁਖਦੇ ਸੀ, ਪੌੜੀ ਨਹੀਂ ਸੀ ਚੜ੍ਹ ਹੁੰਦਾ।
ਅੱਛਾ, ਵੀ ਗੋਡੇ ਦੁਖਣੋਂ ਵੀ ਹਟਾ ਆਂਦੇ ਹੈਗੇ?
ਬਿਲਕੁਲ ਬੇਟਾ।
ਚਲੋ ਵਧੀਆ ਗੱਲ ਆ। ਜਿਹੜੀ ਗੋਡੇ ਦੁਖਣ ਵਾਲੀ ਚੀਜ਼ ਆ ਭੈਣੇ, ਉਹ ਕੀ ਹੈਗੀ?
ਉਹ ਵੀਰੇ ਆਪਾਂ ਜੁਆਇੰਟ ਕੇਅਰ ਦਿੰਨੇ ਆ, ਉਹਦੇ ਨਾਲ ਆਪਣੇ ਗੋਡੇ ਗਿੱਟੇ ਜਿਨ੍ਹਾਂ ਦੇ ਵੀ ਦੁਖਦੇ ਨੇ ਉਹ ਸਭ ਠੀਕ ਹੁੰਦੇ।
ਜਿਹਦੇ ਬਾਈ ਗੋਡੇ ਗਿੱਟੇ ਦੁਖਦੇ ਨੇ, ਆਹ ਭੈਣ ਨਾਲ ਕਰ ਲਿਓ ਕੰਟੈਕਟ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਕਿੰਨੇ ਦਿਨਾਂ 'ਚ ਹਟਾ ਦੋਗੇ ਭੈਣੇ?
ਵੀਰੇ, ਹਫਤੇ ਦੇ ਵਿੱਚ ਵਿੱਚ ਰਿਜ਼ਲਟ ਆ ਜਾਂਦਾ ਉਹਦਾ ਆਪਾਂ ਨੂੰ।
ਵਧੀਆ ਗੱਲ ਆ ਭੈਣੇ। ਤੁਸੀਂ ਬਾਈ ਜੀ ਕਿੰਨਾ ਭਾਰ ਘਟਾਇਆ?
ਵੀਰ ਜੀ, ਮੇਰਾ ਭਾਰ 84 ਕਿਲੋ ਸੀਗਾ, ਅੱਜ 71 ਕਿਲੋ ਆ।
84 ਕਿਲੋ ਸੀ, ਕਿੰਨਾ 13 ਕਿਲੋ ਘਟ ਗਿਆ?
ਬਿਲਕੁਲ ਵੀਰ ਜੀ।
ਕਿੰਨੇ ਟਾਈਮ 'ਚ?
2 ਮਹੀਨੇ 'ਚ ਵੀਰ ਜੀ।
2 ਮਹੀਨਿਆਂ 'ਚ ਬਾਈ ਨੇ 13 ਕਿਲੋ ਭਾਰ ਘਟਾਇਆ ਹੈਗਾ। ਤੇ ਕਿਵੇਂ ਜੇ ਫੀਲ ਹੋ ਰਿਹਾ ਹੁਣ?
ਬਿਲਕੁਲ ਹਲਕਾ ਵੀਰੇ, ਲਾਈਟ। ਪਹਿਲਾਂ ਮੋਟਾਪਾ ਸੀ, ਬਿਮਾਰੀਆਂ ਸੀ, ਬੀਪੀ ਦੀ ਪ੍ਰੋਬਲਮ ਸੀ।
ਪਹਿਲਾਂ ਤਾਂ ਅੰਬਾਨੀਆਂ ਦੇ ਮੁੰਡੇ ਵਾਂਗੂ ਐਂ ਢਿੱਡ ਕੱਢਿਆ ਹੋਊ ਪੂਰਾ।
ਹਾਂ ਵੀਰੇ, ਬਿਲਕੁਲ। ਹੁਣ ਬਿਲਕੁਲ ਮੈਨੂੰ ਫਿੱਟ ਲੱਗਦਾ ਆਪਣੇ ਆਪ ਨੂੰ।
ਹੁਣ ਸਲਮਾਨ ਖਾਨ ਬਣੇ ਖੜੇ ਹੋ। ਤੇ ਇੱਧਰ ਬਾਈ ਨੇ ਭਾਰ ਘਟਾਇਆ। ਬਾਈ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਤਿ ਸ੍ਰੀ ਅਕਾਲ।
ਤੁਸੀਂ ਕਿੰਨਾ ਭਾਰ ਘਟਾਇਆ ਜੀ?
ਵੀਰੇ, ਮੈਂ 2.5 ਮਹੀਨੇ 'ਚ 14 ਕਿਲੋ ਭਾਰ ਘਟਾਇਆ।
ਤੇ ਹੁਣ ਸਹੁੰ ਖਾ ਲਈ ਵੀ ਸਾਰੀ ਦੁਨੀਆ ਦਾ ਭਾਰ ਘਟਾਉਣਾ ਹੈਗਾ।
ਸਾਰੇ ਹੁਣ ਮੈਨੂੰ ਕਹਿਣ ਲੱਗ ਗਏ ਵੀ ਕੀ ਹੋ ਗਿਆ, ਵੀ ਤੂੰ ਬਿਮਾਰ ਹੋ ਗਿਆ ਸੀ। ਮੈਂ ਕਿਹਾ ਨਹੀਂ, ਮੈਂ ਬਿਮਾਰ
ਆਹੋ, ਕਹਿੰਦੇ ਆ ਜਦੋਂ ਕੋਈ ਪਤਲਾ ਹੋ ਜਾਏ, ਕੀ ਬਿਮਾਰੀ ਲੱਗ ਗਈ?
ਹਾਂ, ਕਹਿੰਦਾ ਕੀ ਬਿਮਾਰੀ
ਜਾਂ ਕੋਈ ਕਰਜ਼ਾ ਕੁਰਜ਼ਾ ਸਿਰ ਚੜਾ ਲਿਆ, ਸੋਚ ਲੱਗ ਗਈ।
ਹਾਂ, ਸਹੀ ਗੱਲ ਆ। ਕਹਿੰਦੇ ਟੈਨਸ਼ਨ ਰਹਿੰਦੀ ਆ। ਮੈਂ ਕਿਹਾ ਨਹੀਂ, ਵੀ ਵਜਨ ਘਟਾਇਆ। ਕਹਿੰਦਾ ਠੀਕ।
ਤੇ ਦੋਸਤੋ, ਤੁਹਾਡੇ ਚੋਂ ਵੀ ਕਿਸੇ ਭੈਣ ਭਰਾ ਨੇ ਭਾਰ ਘਟਾਉਣਾ, ਸਕਰੀਨ ਤੇ ਆ ਭੈਣ ਦਾ ਨੰਬਰ ਚੱਲੀ ਜਾਂਦਾ ਹੈਗਾ, ਇਹ ਨੰਬਰ ਤੇ ਕਾਲ ਕਰ ਲਿਓ। ਕਾਲ ਕਈ ਵਾਰ ਨਹੀਂ ਲੱਗਦੀ ਤਾਂ WhatsApp ਤੇ ਹੈਲੋ ਲਿਖ ਕੇ ਭੇਜ ਦਿਓ, ਤੁਹਾਨੂੰ ਭਾਰ ਘਟਾਉਣ ਦੀ ਸਕੀਮ ਭੈਣ ਹੋਰੇ ਆਪੇ ਦੱਸ ਦੇਣਗੇ। ਵੀਡੀਓ ਸ਼ੇਅਰ ਕਰਕੇ ਤੁਹਾਡੇ ਮੋਟਾਪੇ ਵਾਲੇ ਪਰੇਸ਼ਾਨ ਦੋਸਤਾਂ ਤੱਕ ਜਰੂਰ ਭੇਜ ਦਿਓ। ਧੰਨਵਾਦ ਜੀ।